ਨਾਭਾ ਬਲਾਕ ਦੇ ਪਿੰਡ ਸੁੱਖੇਵਾਲ ਪਸ਼ੂ ਹਸਪਤਾਲ ਦੇ ਪਿੱਛੇ ਰਣਜੀਤ ਕੌਰ ਉਮਰ ਬਾਈ ਸਾਲ ਦੀ ਭੇਤ ਭਰੇ ਹਾਲਾਤਾਂ ਵਿੱਚ ਲਾਸ਼ ਮਿਲਣ ਕਾਰਨ ਸਨਸਨੀ ਫੈਲ ਗਈ ਹੈ। ਮ੍ਰਿਤਕ ਰਣਜੀਤ ਕੌਰ ਨਾਲ ਲੱਗਦੇ ਪਿੰਡ ਗੁਦਾਈਆ ਦੀ ਰਹਿਣ ਵਾਲੀ ਹੈ, ਜਿਸ ਦੇ ਸਿਰ ਵਿੱਚ ਡੂੰਘੇ ਨਿਸ਼ਾਨ ਪਾਏ ਗਏ ਨੇ। ਪੁਲਿਸ ਵੱਲੋਂ ਡੂੰਘਾਈ ਨਾਲ ਜਾਂਚ ਕੀਤੀ ਜਾ ਰਹੀ ਹੈ। ਨਾਭਾ ਤੋਂ ਗੌਰਵ ਢਿੱਗੀ ਦੀ ਰਿਪੋਰਟ।
ਮੈਨੂੰ ਤਾਂ ਹੁਣੇ ਫੋਨ ਆਇਆ ਸੀਗਾ, ਉਹ ਕਹਿੰਦੇ ਵੀ ਤ- ਤ- ਵੀ ਤੁਹਾਡੇ ਉਹ ਲੜਕੀ ਮਰੀ ਪਈ ਹੈ। ਉੱਥੋਂ ਅਸੀਂ ਹੋ ਹੋਰੇ ਆ ਗਏ ਬਸ ਘਰੀ, ਬਸ ਰੇ- ਘਰੀ ਰਹਿੰਦੀ ਸੀ, ਕੋਈ ਕੰਮ ਕਰਦਾ ਹੈ ਆਪਣਾ ਇਹੀ ਤੀ ਵੀ ਰੋਟੀ ਪਾਣੀ ਬਣਾ ਲੈ, ਇੱਕ ਭਾਂਡੇ ਮਾਂਜ ਲਏ, ਹੋਰ ਤਾਂ ਕੋਈ ਕੰਮ ਹੀ ਨਹੀਂ।
ਕੀ ਕਿੰਨੇ ਪੜ੍ਹੀ ਹੋਈ ਸੀ?
ਪਹਿਲਾਂ ਪੜ੍ਹਦੀ ਵੀ ਸੀਗੀ ਇਹ?
ਪਹਿਲਾਂ ਇਹ ਮੇਰੇ ਖਿਆਲ ਕਹਿੰਦੇ ਪਲੱਸ ਟੂ ਕਰ ਗਈ ਜਾਂ ਮੇਰੇ ਖਿਆਲ ਦਸਵੀਂ ਤੱਕ ਕ- ਕੱਢ ਗਈ ਸੀ।
ਕੋਈ ਸ਼ੱਕ ਹੈ ਤੁਹਾਨੂੰ ਕਿਸੇ ਤੇ?
ਨਾ ਜੀ, ਕੋਈ ਸ਼ੱਕ ਨਹੀਂ ਹੈ।
ਨਾਮ ਕੀ ਹੈ ਜੀ ਇਹਦਾ?
ਜਿਵੇਂ ਸੱਟਾਂ ਦੇ ਜਿਵੇਂ ਸੱਟਾਂ ਦੇ ਨਿਸ਼ਾਨ ਨੇ ਕਾਫੀ ਨੇ ਸਿਰ ਤੇ ਆ ਤੇ ਹੋਰ ਵੀ ਸੱਟ।
ਹੁਣ ਕਿਹਦਾ ਕੀ ਕਿਹਦਾ ਨਾਮ ਲੈ ਦੇ ਜੀ ਬਿਨਾਂ ਦੇਖੇ?
ਹੂੰ।
ਠੀਕ ਹੈ ਨਹੀਂ, ਆਪਾਂ ਕਿਹਦਾ ਨਾਮ ਧਰ ਦਈਏ ਜਾਂ ਆਪਾਂ ਦੇਖੀ ਨਹੀਂ ਕੁਛ।
ਇਹ ਰਾਤ ਦੀ ਘਰੋਂ ਗਈ ਹੋਈ ਸੀ ਕੁੜੀ?
ਦੇਖੋ ਜੀ, ਗੱਲ ਸੁਣੋ, ਮੈਂ ਲੱਗ ਰਹਿਣਾ ਕਿਉਂ ਉਹ ਜਵਾਕਾਂ ਨੂੰ ਪਤਾ ਹੋਊਗਾ ਵੀ ਮਤਲਬ ਘਰੇ ਕਦ ਗਈ ਆ ਕਦ ਨਹੀਂ ਗਈ, ਉਹਨਾਂ ਤੋਂ ਪਤਾ ਕਰਨਾ ਪਊ।
ਕੀ ਨਾਮ ਸੀ, ਕਿੰਨੀ ਉਮਰ ਆ?
ਇਹਨਾਂ ਔਰ ਰਣਦੀਪ ਕੌਰ ਹੈ ਇਹਦਾ ਨਾਮ, ਉਮਰ ਵੀਹ ਬਾਈ ਸਾਲ ਦੀ ਹੈਗੀ।
ਰਣਦੀਪ।
ਠੀਕ ਹੈ ਨੀ, ਇਹ ਤਾਂ ਅਸੀਂ ਮਸਾਂ ਪਾਲੀ ਤੀ, ਉਹਨਾਂ ਇਹਦੇ 'ਚ ਵਜਨ ਨਹੀਂ ਜਿੰਨਾ ਰੁਪਈਆ ਲੱਗ ਗਿਆ ਸੀ। ਮੈਂ ਖੁਦ ਪੈਸੇ ਆਪ ਲਾਏ ਨੇ, ਮੈਂ ਦਾਦਾ, ਠੀਕ ਹੈ ਨੀ, ਮੇਰੇ ਨਾਲ ਹੀ ਰਹਿੰਦੇ ਤੇ ਮੈਨੂੰ ਲਾਉਣੇ ਪੈਣੇ ਜਾਂ ਮੈਂ ਲਾਣੇਦਾਰ ਆ ਘਰ ਦਾ। ਮੇਰੇ ਘਰ ਵਾਲੀ ਨੂੰ ਚੱਕ ਕੇ ਸਮਝ ਸੰਗਰੂਰ ਕੀ ਬੇਗੋਵਾਲ ਕੀ ਦਵਾਈਆਂ ਦਵਾਈਆਂ ਬਥੇਰੀਆਂ ਖਵਾਈ ਇਹਨੂੰ ਵਿਚਾਰੀ ਨੂੰ।
ਓਕੇ।
ਕੋਈ ਸਾਡੇ ਪਿੰਡ ਪਸ਼ੂ ਡਿਸਪੈਂਸਰੀ ਦੀ ਬੈਕ ਸਾਈਡ ਤੇ ਡੈੱਡ ਬੋਡੀ ਮਿਲੀ ਸੀ ਸਵੇਰੇ। ਉਸ ਤੋਂ ਬਾਅਦ ਮੁਲਾਜ਼ਮਾਂ ਨੂੰ, ਪੁਲਿਸ ਮੁਲਾਜ਼ਮਾਂ ਨੂੰ ਇਨਫੋਰਮ ਕੀਤਾ ਗਿਆ, ਉਹ ਆਏ ਨੇ ਔਰ ਇੱਥੋਂ ਪਰਿਵਾਰਕ ਮੈਂਬਰਾਂ ਨੇ ਸ਼ਨਾਖਤ ਕੀਤੀ ਆ ਕੇ ਕਿ ਗਦਾਈਏ ਪਿੰਡ ਤੋਂ ਆ ਲੜਕੀ ਹੈ।
ਤੁਹਾਡੇ ਨਾਲ ਹੀ ਆ ਅੱਧਾ ਕਿਲੋਮੀਟਰ।
ਹਾਂ ਜੀ ਹਾਂ, ਸਾਡੇ ਗੁਆਂਢੀ ਪਿੰਡ ਹੀ ਹੈ ਜੀ ਗਦਾਈਆ, ਤਕਰੀਬਨ ਅੱਧੇ ਕਿਲੋਮੀਟਰ ਦਾ ਫਾਸਲਾ ਸਾਡੇ ਇੱਥੋਂ। ਉਮਰ ਪਰਿਵਾਰ ਦੇ ਦੱਸਣ ਮੁਤਾਬਕ ਵੀਹ ਬਾਈ ਸਾਲ ਦੀ ਉਮਰ ਦੱਸੀ ਜਾ ਰਹੀ ਹੈ ਜੀ।
ਸੱਟਾਂ ਦੇ ਨਿਸ਼ਾਨ ਕਿੱਥੇ ਕਿੱਥੇ ਨੇ?
ਅ, ਜਦੋਂ ਅਸੀਂ ਆ ਕੇ ਦੇਖਿਆ, ਮੱਥੇ ਤੇ, ਸਿਰ ਤੇ ਔਰ ਬਾਂਹ ਤੇ, ਲੱਤ ਤੇ ਸੱਟਾਂ ਲੱਗੀਆਂ ਹੋਈਆਂ ਸੀਗੀਆਂ। ਜਿਸ ਜਗ੍ਹਾ ਤੇ ਡੈੱਡ ਬੋਡੀ ਮਿਲੀ ਹੈ, ਇਹ ਗੱਲ ਲ- ਦੇਖਣ ਨੂੰ ਲੱਗ ਰਿਹਾ ਵੀ ਇੱਥੇ ਨਹੀਂ ਹੋਇਆ ਇਨਸੀਡੈਂਟ, ਕਿਤੇ ਹੋਰ ਹੋਇਆ, ਡੈੱਡ ਬੋਡੀ ਇੱਥੇ ਲਿਆ ਕੇ ਛੱਡੀ ਗਈ ਹੈ ਕਿਸੇ ਵੱਲੋਂ।
ਬੋਡੀ ਦੇ ਹਾਲਾਤ ਕਿਸ ਤਰ੍ਹਾਂ ਦੇ ਜੋ ਤੁਸੀਂ ਦੇਖਿਆ ਤੇ?
ਉਹਦੇ ਦੇ ਕੱਪੜੇ ਲਿਬੜੇ ਹੋਏ ਸੀਗੇ ਜੀ, ਸਰੀਰ ਤੇ ਜ਼ਖਮ ਸੀਗੇ ਕਾਫੀ ਜ਼ਿਆਦਾ।
ਓਕੇ।
ਇੱਥੇ ਵੈਟਰਨਰੀ ਇੰਸਪੈਕਟਰ ਦੀ ਮੇਰੀ ਡਿਊਟੀ ਹੈ ਜੀ, ਇੱਥੇ ਮੈਂ ਇੰਚਾਰਜ ਹਾਂ ਡਿਸਪੈਂਸਰੀ ਦਾ ਜੀ।
ਅੱਛਾ।
ਇਹ ਲਾਸ਼ ਕਦੋਂ ਦੇਖੀ ਤੁਸੀਂ ਉਰੇ?
ਸਰ ਇੱਥੇ ਨਾ ਉਹ ਕਾਗਜ਼ ਚੁਗਣ ਵਾਲਾ ਫਿਰਦਾ ਸੀ, ਉਹ ਮੈਨੂੰ ਪੁੱਛਣ ਲੱਗ ਗਿਆ, ਕਹਿੰਦਾ ਥੈਲੇ ਜਿਹੇ ਨੇ ਵੀ ਇਹ ਮੈਂ ਲੈ ਜਾ ਪਾ ਕੇ? ਮੈਂ ਕਿਹਾ ਨਹੀਂ, ਇਹ ਤਾਂ ਪੰਚਾਇਤ ਦੇ ਨੇ।
ਹੂੰ।
ਜਦੋਂ ਫਿਰ ਮੈਨੂੰ ਕਹਿੰਦਾ ਵੀ ਪਿੱਛੇ ਸ਼ਰਾਬੀ ਗਿਰਿਆ ਪਿਆ ਕੋਈ।
ਅੱਛਾ।
ਮੈਂ ਕਿਹਾ ਮੇਰੇ ਨਾਲ ਆ ਜਾ ਯਾਰ, ਵੀ ਮੈਨੂੰ ਡਰ ਲੱਗਦਾ। ਮੈਂ ਦੇਖਿਆ ਪਿੱਛੇ ਜਾ ਕੇ ਉਹਦੇ ਸੱਟ ਲੱਗੀ ਹੋਈ ਸੀ।
ਹੂੰ।
ਉਹਨੂੰ ਦੇਖ ਕੇ ਮੈਂ ਸਰਪੰਚ ਸਾਹਿਬ ਨੂੰ ਫੋਨ ਕਰਤਾ, ਇੱਕ ਦੋ ਮਿੰਟ 'ਚ ਸਰਪੰਚ ਸਾਹਿਬ ਆ ਗਏ। ਇਹ ਗੱਲ ਹੋ ਗਈ।
ਤੇ ਕੱਲ੍ਹ ਤਾਂ ਨਹੀਂ ਸੀ ਤੂੰ ਤੁਸੀਂ ਕੱਲ੍ਹ ਵੀ ਦੇਖ?
ਨਾ, ਕੱਲ੍ਹ ਵੀ ਗਿਆ ਸੀ ਪਿੱਛੇ, ਕੱਲ੍ਹ ਕੋਈ ਨਹੀਂ ਸੀ, ਕੱਲ੍ਹ ਨਹੀਂ ਹੈਗੇ ਸੀ।
ਅੱਛਾ।
ਤੁਸੀਂ ਕਦੋਂ ਆਏ ਡਿਊਟੀ ਤੇ?
ਡਿਊਟੀ 'ਤੇ ਕੋਈ ਸਾਢੇ ਕੁ ਨੌ ਵਜੇ ਜੀ,
ਇਹ ਕਦੋਂ ਦੇਖਿਆ ਤੁਸੀਂ ਇਹ ਸਾਰਾ?
ਕੋਈ ਪੰਦਰਾਂ ਵੀਹ ਮਿੰਟ ਬਾਅਦ ਸ਼ਾਇਦ, ਅੰਦਾਜ਼ਾ ਜਿਹਾ ਇੰਨਾ ਕੁ। ਹਾਂ।
ਠੀਕ ਹੈ।
ਇੱਥੇ ਦੀ ਇਨਵੈਸਟੀਗੇਸ਼ਨ ਦਾ ਪਾਰਟ ਹੈ। ਮੈਂ ਆਪਣੇ ਸ- ਅਫਸਰ ਸਾਹਿਬਾਨਾਂ ਨੂੰ ਦੱਸਤਾ ਤੇ ਉਸ ਤੋਂ ਬਾਅਦ ਜੋ ਉਹ ਵੀ ਆ- ਦੇਖਣਗੇ ਮੌਕਾ ਤੇ ਫਿਰ ਦੇਖਦੇ ਹਾਂ ਵੀ ਕੀ ਬਣਦਾ।
ਹੂੰ। ਇਹ ਬੱਚ।
ਜੋ ਵੀ ਹੋਇਆ, ਜੋ ਬਣਦੀ ਕਾਰਵਾਈ ਹੈ, ਲੀਗਲ ਕਾਰਵਾਈ, ਉਹ ਜ਼ਰੂਰ ਹੋਊ। ਮਿਲੇ ਉਹ ਸਾਡੇ ਅਸੀਂ ਪੁਲਿਸ ਨੇ ਕਬਜ਼ੇ 'ਚ ਲੈ ਲਿਆ।
ਹੂੰ ਹੂੰ
ਹੋਰ ਕੋਈ ਚੀਜ਼ ਨਹੀਂ, ਬਸ ਕੱਪੜੇ ਇਹਦੇ ਪਾਏ ਹੋਏ ਨੇ।
ਪੈਸੇ ਵੀ ਮਿਲੇ ਨੇ?
ਹੈਂ, ਪੈਸੇ ਇੱਕ ਹਜ਼ਾਰ ਰੁਪਈਆ ਇਹਦੀ ਜੇਬ 'ਚ ਹੈ, ਪੰਜ ਪੰਜ ਸੌ ਦੇ।
ਹੂੰ ਕੀ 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 ਨਿਸ਼ਾਨ ਦੇਖੇ ਗਏ ਨੇ ਬੋਡੀ ਤੇ?
ਨਿਸ਼ਾਨ ਇੱਕ ਤਾਂ ਸਿਰ 'ਚ ਹੈ ਇਹਦੇ, ਸਿਰ 'ਚ ਸੱਟ ਹੈ ਤੇ ਆ ਮੱਥੇ ਤੇ ਸੱਟ ਹੈ।
ਹੂੰ
ਉਹ ਹਾਲਾਤ ਤਾਂ ਮਤਲਬ ਸ਼ੱਕੀ ਨਜ਼ਰ ਆ ਰਹੇ ਨੇ ਜੀ, ਪਰ ਫਿਲਹਾਲ ਇਹ ਇੱਕ ਆਪਾਂ ਸਿੱਧ ਨਹੀਂ ਕਰ ਸਕਦੇ ਕਿ ਨਾ, ਸਿੱਧਾ ਡਾਕ- ਡਾਕਟਰ ਕਰਨਗੇ ਵੀ ਕੀ ਇਹਦੇ 'ਚ ਕੀ ਆਪਣਾ ਕੀ ਹਾਲਾਤ ਨੇ।
ਤੁਹਾਨੂੰ ਵੇਖ ਹੂੰ।